ਜਦੋਂ ਹੰਸਾਲੀ ਸਾਹਿਬ ਤੋਂ ਆਉਣ ਤੋਂ ਪਹਿਲਾਂ ਬਾਬਾ ਜੀ ਮਾਨਪੁਰ, ਧਿਆਨੂ ਮਾਜਰੇ, ਟੋਡਰਪੁਰ, ਦਾਸ ਦਾ ਪਿੰਡ ਹੈ ਟੰਗਰਾਲੀ, ਮੋਰਿੰਡੇ ਤੋਂ ਲਾਗੇ, ਉੱਥੇ ਸਰਦਾਰ ਫੰਮਣ ਸਿੰਘ ਹੁੰਦੇ, ਜਥੇਦਾਰ ਕਹਿੰਦੇ ਸੀ, ਉਹਨਾਂ ਕੋਲ ਵੀ ਬਾਬਾ ਜੀ ਚਲੇ ਜਾਂਦੇ ਸੀ। ਇਸ ਕਰਕੇ ਵੀ ਸਾਨੂੰ ਸੀਗਾ ਵੀ ਉਹ ਹੈ। ਉਦੋਂ ਭਗਤ ਜੀ ਕਹਿੰਦੇ ਸੀ, ਹੰਸਾਲੀ ਵਾਲੇ ਬਾਬਾ ਜੀ ਨਹੀਂ ਸੀ ਕਹਿੰਦੇ, ਹੰਸਾਲੀ ਨਹੀਂ ਸੀਗਾ ਉੱਥੇ, ਠੀਕ ਹੈ। ਇੱਥੋਂ ਹੰਸਾਲੀ ਤੋਂ ਇੱਕ ਬੀਬੀ ਬਲਵੰਤ ਕੌਰ ਟੋਡਰਪੁਰ ਖੰਟਮਾਨਪੁਰ ਜਾ ਕੇ ਵਿਆਹੀ ਹੋਈ ਸੀ। ਉਹਨਾਂ ਦੇ ਗਾਂਹ ਭਰਾ 'ਚ ਜਿੱਦਾਂ ਡੈਥ ਹੋ ਗਈ, ਉਹ ਇੱਕੋ ਇੱਕ ਲੜਕਾ ਸੀ। ਉਹ DSP Dalip Singh ਹੁੰਦੇ ਸੀ, ਅਗਰ ਮੈਂ ਨਾਂ ਭੁੱਲਾਂ, ਉਹਨਾਂ ਦੀ ਬੇਟੀ ਸੀਗੀ ਵੀ ਦਲੀਪ ਸਿੰਘ ਬੀਬੀ ਸੁਖਚੈਨ ਕੌਰ, ਉਹਨੂੰ ਵਿਆਹੇ ਹੋਏ ਸੀ ਉਹ। ਤੇ ਇਹ ਸੰਬਲਪੁਰ ਉੜੀਸਾ 'ਚ ਸੀਗੇ। ਉੱਥੇ ਹੀਰਾਕੁੰਡ ਡੈਮ ਬਣਾਇਆ ਜਿਹੜਾ ਬਣਿਆ ਹੈ, ਉਹਦੇ ਇਹ ਠੇਕੇਦਾਰ ਸੀਗੇ, ਇਹਨਾਂ ਕੋਲ ਠੇਕਾ ਸੀ ਟਰਾਂਸਪੋਰਟ ਦਾ। ਤੇ ਇਹ ਉੱਥੇ ਸੀਗੇ ਤੇ ਫਿਰ ਉਹ ਕਾਫੀ ਚੰਗੇ, ਪਹਿਲਾਂ ਇਹਦੇ ਬਰਮਾ 'ਚ ਬਾਗ ਵਗੈਰਾ ਹੁੰਦੇ ਸੀ, ਫਿਰ ਉਦੋਂ ਬਰਮਾ ਤੋਂ ਉੱਜੜ ਕੇ ਇੱਧਰ ਆਉਣਾ ਪੈ ਗਿਆ, ਫਿਰ ਉੜੀਸਾ 'ਚ।
ਉਹ ਬਹੁਤ ਬੜਾ ਠੇਕਾ ਮਿਲਿਆ ਸੀ ਬਾਬਾ ਜੀ, ਹਨਾ? ਤੇ ਉਹ ਜਵਾਹਰ ਲਾਲ ਨਹਿਰੂ ਦੇ ਸਮੇਂ ਦੀ ਗੱਲ ਹੈ, ਹਨਾ ਜੀ?
ਹਾਂਜੀ, ਹਾਂ।
ਜੀ, ਜੀ।
ਤੇ ਉੱਥੇ ਫਿਰ ਇਹਨਾਂ ਨੇ ਜਿਹੜਾ ਉੱਥੇ ਕਰਿਆ, ਠੇਕਾ ਸੀਗਾ, ਠੇਕੇ ਵਗੈਰਾ ਦੇ ਦੇਣ ਬਾਅਦ ਜਦੋਂ ਬਾਬਾ ਜੀ ਦਾ ਉਰੇ ਆਉਣ ਦਾ ਰੀਜ਼ਨ ਜਿਹੜਾ ਤੁਸੀਂ ਪੁੱਛਿਆ ਹੈ ਵੀ ਉਹ ਬਾਬਾ ਜੀ ਫਿਰ ਉੱਥੋਂ ਜਦੋਂ ਹੋ ਗਏ ਤੇ ਫਿਰ ਡੈਥ ਹੋ ਗਈ। ਉਹ ਪਿੰਡ ਖੰਨੇ ਰਹਿੰਦੇ ਸੀ, ਹੰਸਾਲੀ ਨਹੀਂ, ਖੰਨੇ ਰਹਿੰਦੇ ਸੀ, ਸਮਾਧੀ ਰੋਡ ਤੇ, ਸਮਾਧੀ ਰੋਡ ਤੇ। ਹੁਣ ਵੀ ਉਹ ਲੜਕਾ ਜਿਹਦਾ ਨਾਮ ਭੁਪਿੰਦਰ ਹੈ, ਜਿਹਨੂੰ ਟੋਨੀ ਕਹਿੰਦੇ ਆ, ਉਹ ਸੀਗਾ, ਉਹਦੇ ਫਾਦਰ ਦੀ ਡੈਥ ਹੋਈ ਸੀ। ਤੇ ਉਹ ਫਿਰ ਬੀਬੀ ਬਲਵੰਤ ਕੌਰ ਬਾਬਾ ਜੀ ਕੋਲ ਉੱਥੇ ਮਾਨਪੁਰ ਗਈ ਵੀ ਇੱਦਾਂ ਦਾ ਮੇਰਾ ਘਰ ਤਾਂ ਉੱਜੜ ਗਿਆ, ਮੇਰਾ ਇਹ ਹੋ ਗਿਆ, ਮੇਰੇ ਤਾਇਆ ਜੀ ਦਾ ਘਰ ਬਰਬਾਦ ਹੋ ਗਿਆ। ਫਿਰ ਉਹ ਬਾਬਾ ਜੀ ਨੂੰ ਖੰਨੇ ਲੈ ਕੇ ਗਈ ਤੇ ਬਾਬਾ ਜੀ ਨੇ ਉੱਥੇ ਕਿਹਾ, ਉਹ ਬੀਬੀ ਸੁਖਚੈਨ ਕੌਰ, ਉਹ MA ਪੜ੍ਹੇ ਸੀਗੇ, ਪੜ੍ਹੇ ਲਿਖੇ ਸੀਗੇ ਤੇ ਆਮ ਤੌਰ ਤੇ ਉਹ ਹਾਈ ਸੁਸਾਇਟੀ ਦੇ ਬੰਦੇ ਸੀ ਤੇ ਉਹਨਾਂ ਨੂੰ ਐਂ ਹੁੰਦਾ ਵੀ ਇਹਨਾਂ ਨੂੰ ਨਿਆਣਿਆਂ ਜਿਹਿਆਂ ਨੂੰ ਕਿਆ ਪਤਾ ਹੁੰਦਾ ਕਿਸੇ ਨੂੰ। ਤੇ ਇਸ ਕਰਕੇ ਉਹਨਾਂ ਨੇ ਫਿਰ ਕਿਹਾ ਉੱਥੇ ਜਦੇ ਵੀ ਦੱਸੋ ਐਂ ਹੋ ਗਿਆ। ਕਹਿੰਦੇ ਕੋਈ ਗੱਲ ਨਹੀਂ ਭਾਈ, ਬੜੇ ਪੈਰਾਂ ਵਾਲਾ ਚਲੇ ਗਿਆ, ਛੋਟੇ ਪੈਰਾਂ ਵਾਲਾ ਬਣ ਕੇ ਆ ਜਾਊਗਾ।
ਫਿਰ ਪਤਾ ਲੱਗ ਗਿਆ ਕਿ ਉਹ ਬੀਬੀ ਜੀ ਪ੍ਰੈਗਨੈਂਟ ਹੈ। ਅਤੇ ਫਿਰ 1954 'ਚ ਭੁਪਿੰਦਰ ਦਾ ਜਨਮ ਹੋਇਆ।
ਛੋਟੇ ਪੈਰਾਂ ਵਾਲਾ ਆ ਗਿਆ,
ਜੀ ਜੀ।
ਆ ਗਿਆ, ਫਿਰ ਉਹ ਬੇਟਾ ਪੈਦਾ ਹੋ ਗਿਆ ਅਤੇ ਉੱਥੇ ਉਹਦੇ ਕਰਕੇ ਉਹਨਾਂ ਨੂੰ ਉਹੀ ਸੀਗਾ।
ਵਚਨ ਸਿੱਧ ਹੋ ਗਿਆ। ਜੀ।
ਅਤੇ ਫਿਰ ਜਿਹੜੀ ਦੁਨੀਆ ਖਰਾਬ ਕਰਦੀ ਹੈ, ਅਤੇ ਉਹ ਜਿਹੜੇ ਬਹੁਤ ਅਮੀਰ ਸੀਗੇ ਲੋਕ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀਗੇ, ਬੀਬੀ ਸੁਖਚੈਨ ਕੌਰ ਦੇ ਸੱਸ ਸਹੁਰੇ ਨੂੰ ਕਹਿਣ ਲੱਗ ਗਏ ਵੀ ਇਹ ਕੁੜੀ ਨੇ ਥੋੜ੍ਹਾ ਤਾਂ ਮੁੰਡਾ ਮਾਰ ਦੇਣਾ, ਇਹਨੇ ਸਾਰਾ ਕੁਛ ਲੁੱਟ ਕੇ ਚਲੇ ਜਾਣਾ। ਅਤੇ ਫਿਰ ਉਹਨਾਂ ਨੂੰ ਫਿਰ ਮਾਤਾ ਜੀ ਇਹਨਾਂ ਨੂੰ ਭੁਪਿੰਦਰ ਨੂੰ ਲੈ ਕੇ, ਬੀਬੀ ਜੀ ਉਦੋਂ ਪੜ੍ਹਦੇ ਸੀਗੇ, ਅਤੇ ਉਹਨੂੰ ਲੈ ਕੇ ਸੰਬਲਪੁਰ ਚਲੇ ਗਏ ਉੜੀਸਾ 'ਚ, ਅਤੇ ਜਵਾਬ ਦੇ ਦਿੱਤਾ ਵੀ ਅਸੀਂ ਆਪਣਾ ਪੋਤਾ ਰੱਖ ਲੈਣਾ, ਹੁਣ ਤੂੰ ਰਹਿਣ ਦੇ, ਅਤੇ ਉਹਦਾ ਵੀ ਫਿਰ ਵਿਆਹ ਨਹੀਂ ਕਰਨਾ। ਅਤੇ ਉੱਥੇ ਬਾਬਾ ਜੀ ਨੂੰ ਫਿਰ ਉਹ ਉੜੀਸਾ ਵੀ ਲੈ ਗਏ।
ਅੱਛਾ ਜੀ।
ਬਾਬਾ ਜੀ ਉੜੀਸਾ 'ਚ ਸੀਗੇ, ਉਹ ਜੰਗਲ ਬਿਆਬਾਨੇ ਸੀਗੇ, ਜਿਹੜੇ ਡੈਮ ਹੀਰਾਕੁੰਡ ਡੈਮ 'ਤੇ ਜਾਂ ਉੱਥੇ ਫਿਰ ਬਾਬਾ ਜੀ ਆਪਣੀ ਮਸਤੀ ਵਿੱਚ ਭਗਤੀ ਕਰਦੇ ਹੁੰਦੇ ਸੀ। ਸੰਤ ਮਹਾਰਾਜ ਜੀ ਕਲਕੱਤੇ ਤੋਂ ਹਜ਼ੂਰ ਸਾਹਿਬ ਨੂੰ ਜਾ ਰਹੇ ਸੀ,
ਤੇ ਬਾਬਾ ਜੀ ਇਕੱਲੇ ਸੀਗੇ ਉੱਥੇ?
ਇਕੱਲੇ ਸੀਗੇ
ਅੱਛਾ ਜੀ, ਜੰਗਲਾਂ 'ਚ।
ਜੰਗਲਾਂ 'ਚ ਘੁੰਮਦੇ ਰਹਿੰਦੇ, ਜੰਗਲ ਸੱਪ ਵਗੈਰਾ, ਕਿਸੇ ਤੋਂ ਇਹਨਾਂ ਨੂੰ ਡਰ ਨਹੀਂ ਸੀ ਹੁੰਦਾ ਕਦੇ।
ਜੀ।
ਅਤੇ ਜਿਸ ਬੱਚੇ ਨੇ ਆਪਣਾ ਘਰੇ 3 3.5 ਸਾਲ ਦੀ ਉਮਰ ਛੱਡਤਾ ਅਤੇ ਮਾਂ ਬਾਪ ਦੇ ਕਿੰਨਾ ਤਾਂ ਬੰਦਾ ਰੋਣ ਲੱਗ ਜਾਂਦਾ ਹੈ, ਅਤੇ ਉਹ ਉਹਨਾਂ ਦਾ ਅਕਾਲ ਪੁਰਖ ਮਾਂ ਬਾਪ ਸੀ। ਅਤੇ ਉਹਨਾਂ ਨੇ ਉਦੋਂ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਸੰਤ ਮਹਾਰਾਜ ਜਾ ਰਹੇ ਨੇ। ਸੰਤ ਮਹਾਰਾਜ ਆਪਣੀ ਬਿਰਤੀ ਸਿਮਰਨ ਕਰਦੇ ਜਾ ਰਹੇ ਸੀ। ਇਹਨਾਂ ਨੇ ਫਿਰ ਸਤਿਗੁਰਾਂ ਨੂੰ ਅਰਦਾਸ ਕਰਤੀ ਵੀ ਮਹਾਰਾਜ ਸੰਤ ਮਹਾਰਾਜ ਲੰਘ ਚੱਲੇ, ਅਤੇ ਇਹਨਾਂ ਨੂੰ ਪਤਾ ਸੀ ਵੀ ਸੰਤ ਮਹਾਰਾਜ ਦਾ ਸਮਾਂ ਬਹੁਤਾ ਹੈ ਨਹੀਂ ਅੱਗੇ, ਅਤੇ ਉਹਨਾਂ ਨੇ ਚਲੇ ਜਾਣਾ ਦੁਨੀਆ ਤੋਂ, ਅਤੇ ਵੀ ਰੋਕ ਲਈਏ। ਫਿਰ ਇਹਨਾਂ ਨੇ ਅਰਦਾਸ ਕਰਤੀ ਮਹਾਰਾਜ ਨੂੰ, ਅਤੇ ਕਾਰ ਰੁਕ ਗਈ। ਹਾਂਜੀ, ਅਤੇ ਉਹ ਕਾਰ ਰੁਕ ਗਈ, ਕਾਰ ਸਟਾਰਟ ਹੀ ਨਹੀਂ ਹੋਈ, ਬੰਦ ਹੋ ਗਈ, ਫਿਰ ਸਟਾਰਟ ਹੀ ਨਹੀਂ ਹੋਈ। ਫਿਰ ਉਹਨੇ ਕਿਹਾ ਡਰਾਈਵਰ ਨੇ ਵੀ ਇੱਦਾਂ ਇੱਦਾਂ ਵੀ ਗੱਡੀ ਨਹੀਂ ਸਟਾਰਟ। ਕਹਿੰਦੇ ਭਾਈ ਇਹਨੇ ਨਹੀਂ ਹੁਣ ਸਟਾਰਟ ਹੋਣਾ, ਜਿਹਨੇ ਰੋਕੀ ਉਹਨੂੰ ਆ ਜਾਣ ਦੇ।